ਹੈਲੋ,
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਵਾਪਸ ਆਏ YouTube ਤੇ ਲਗਭਗ 1.5-2 ਸਾਲ ਬਾਅਦ।
ਰੁਕੋ ਰੁਕੋ, ਸੈਮੀ ਦਾ ਵੀ ਮਿਲ ਲਓ।
ਤੇ ਦਾੜੀ ਵੀ ਪਿਛਲੀ ਵਾਰ ਨਾਲੋਂ ਕਾਫੀ ਜ਼ਿਆਦਾ ਚਿੱਟੀ ਹੋ ਗਈ ਤੇ
ਲਾਈਕ ਐਂਡ ਸਬਸਕ੍ਰਾਈਬ ਕਰ ਦਿਓ।
ਸੈਮੀ ਦੇ ਕਹਿਣ ਵਾਂਗ ਲਾਈਕ ਤੇ ਸਬਸਕ੍ਰਾਈਬ ਕਰ ਦਿਓ। ਤੇ ਅੱਜ ਆਪਾਂ ਚੱਲੇ ਆ, ਫੈਸਟੀਵਲ ਸੀਜ਼ਨ ਦੀ ਸ਼ੁਰੂਆਤ ਆ ਤੇ ਪਹਿਲਾ ਕੰਮ ਕਰਨ ਚੱਲੇ ਆ। ਪ੍ਰਿੰਸ ਭਾਜੀ ਨਾਲ ਚੱਲੇ ਨੇ, ਦੋ ਨਿਆਣੇ ਤੇ ਮੈਂ।
ਅਸੀਂ ਸੋਚਿਆ ਸੀ ਵੀ ਇਸ ਵਾਰ ਅਸੀਂ ਗ੍ਰੀਨ ਦੀਵਾਲੀ ਮਨਾਵਾਂਗੇ, ਪਟਾਕੇ ਨਹੀਂ ਚਲਾਵਾਂਗੇ, ਪਰ ਅੱਜ ਮੂਹਰੇ ਕਿੱਥੇ ਮੰਨਦੇ ਆ।
ਹਾਂ, ਪਿਛਲੀ ਵਾਰੀ ਵਾਲਾ ਦੀਵਾਲੀ ਵਲੌਗ
ਗਾਇਸ, ਮੈਂ ਇਸ ਲਈ ਆਇਆ ਕਿਉਂਕਿ ਮੇਰਾ ਦੋਸਤ ਆ ਰਿਹਾ ਸੀ, ਮੇਰੀ ਕੋਈ ਗਲਤੀ ਨਹੀਂ।
ਤੇ ਪਟਾਕੇ ਰਹਿਣ ਦਿੰਦੇ ਆਪਾਂ, ਵੈਸੇ ਗੇੜਾ ਕੱਢਿਆ।
ਉਹ ਨਹੀਂ ਹੋ, ਨਹੀਂ ਹੋ, ਪਟਾਕੇ ਵੀ ਲੈਣੇ।
ਤੇ ਫਿਰ ਆਪਾਂ ਭਾਈ ਹਾਂ ਪਟਾਕੇ ਲੈਣ ਚੱਲੇ ਆ। ਪਹਿਲਾਂ ਇੱਕ ਵੀਡੀਓ ਬਣਾਈ ਸੀ ਆਪਾਂ ਜਦੋਂ ਕਿੱਥੇ ਗਏ ਸੀਗੇ, ਕਿਹੜਾ ਪਿੰਡ ਸੀ ਉਹ?
ਕਰਤਾਰਪੁਰ।
ਕਰਤਾਰਪੁਰ ਪਿੰਡ ਰਾੜਾ ਸਾਹਿਬ ਨੇੜੇ। ਤੇ ਉਦੋਂ ਹੁਣ ਵੀ ਉੱਥੇ ਚੱਲੇ ਆ, ਕਰਤਾਰਪੁਰ ਹੀ ਚੱਲੇ ਆ।
ਹੁਣ ਵੀ ਉੱਥੇ ਹੀ ਚੱਲੇ
ਪਿੱਛੇ ਇੱਕ ਵਾਰੀ ਆਪਾਂ AK fireworks ਗਏ ਸੀਗੇ ਡੇਹਲੋਂ ਦੇ ਕੋਲੇ, ਤੇ
ਉਹਨਾਂ ਦਾ ਰੇਟ ਥੋੜਾ ਜ਼ਿਆਦਾ ਲੱਗਿਆ।
ਉਹਨਾਂ ਕੋਲੇ ਦਰਅਸਲ ਕੁਆਲਿਟੀ ਕਈ ਤਰ੍ਹਾਂ ਦੀ ਸੀ ਵਧੀਆ। ਤੇ ਬਰਸਾਤਾਂ ਤੋਂ ਬਾਅਦ ਸ਼ਹਿਰ ਦੀਆਂ ਸੜਕਾਂ ਦਾ ਹਾਲ ਮਾੜਾ, ਗੱਡੀ ਡਿੱਕ ਡੋਲੇ ਖਾਂਦੀ ਜਾਂਦੀ ਆ।
ਗਾਇਸ, ਗਾਇਸ,
ਯੈਸ।
ਮੈਂ ਨਾ ਸਪੈਸ਼ਲੀ ਆਪਣੇ ਦੋਸਤ ਕਰਕੇ ਆਇਆ।
ਕਿਹੜਾ ਵਾ ਤੇਰਾ ਦੋਸਤ?
ਹਰਮਨ, ਜਿਹੜਾ ਇੱਕ ਵਾਰ ਜਿਹੜਾ ਮੇਰੇ ਸੰਡੇ ਰਾਈਡਰ
ਪਹਿਲੀ ਵੀਡੀਓ 'ਚ ਗਿਆ ਸੀ ਨਾ ਨਾਲ ਆਪਣੇ?
ਹਾਂ, ਨਹੀਂ ਗਿਆ ਸੀ।
ਨਹੀਂ ਗਿਆ ਸੀ, ਨਹੀਂ ਗਿਆ ਸੀ।
ਜਿਹੜਾ ਸੰਡੇ ਰਾਈਡਰਸ ਤੇ ਮੇਰੇ ਨਾਲ ਸਾਈਕਲਿੰਗ ਤੇ ਗਿਆ ਸੀ, ਉਹਦੇ ਕਰਕੇ ਆਇਆ ਮੈਂ।
ਹਾਂ, ਉਹ ਵੀਡੀਓ ਦੇਖਣ ਲਈ ਸੰਡੇ ਰਾਈਡਰਸ ਚੈਨਲ ਤੇ ਜਾਓ, ਉੱਥੇ ਗੁੰਨੂ ਤੇ ਹਰਮਨ ਲਗਭਗ 20 ਕਿਲੋਮੀਟਰ ਸਾਈਕਲ ਚਲਾ ਕੇ ਗਏ ਸੀ,
ਤੇ ਉਹਨੂੰ
18 ਕਿਲੋਮੀਟਰ।
18 ਕਿਲੋਮੀਟਰ ਸਾਈਕਲ ਚਲਾ ਕੇ ਤੇ ਗਏ ਸੀ ਘੁੰਮਣ।
ਮੈਂ ਤਾਂ ਹੋਰ ਚਲਾ ਸਕਦਾ ਸੀਗਾ, ਉਹ ਹਰਮਨ ਥੱਕ ਗਿਆ ਸੀ।
ਗਾਇਸ,
ਸੰਡੇ ਰਾਈਡਰਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸਪੈਸ਼ਲੀ ਹੇਮਕੁੰਟ ਸਾਹਿਬ ਵਾਲਾ ਵਲੌਗ ਦੇਖ ਲਿਓ ਤੇ ਸਾਈਕਲਿੰਗ ਵਾਲਾ,
ਹਾਂ ਹਾਂ,
ਕਿਉਂਕਿ ਉਹਦੇ 'ਚ ਗੁੰਨੂ ਗਿਆ ਸੀ।
<laughs> ਤੇ ਆਪਾਂ ਪਹਿਲਾਂ ਫਟਾਫਟ ਦਬਾ ਦਬ
ਓਏ ਜਲਦੀ ਲਾਈਕ ਐਂਡ ਸਬਸਕ੍ਰਾਈਬ ਕਰੋ, ਲਾਈਕ ਐਂਡ ਸਬਸਕ੍ਰਾਈਬ। ਕਿੰਨੀ ਵਾਰ ਕਹਿਣਾ?
ਤੇ ਆਪਾਂ ਫਟਾਫਟ ਦਬਾ ਦਬ ਪੈਸੇ ਕਢਾ ਲਈਏ ATM ਚ ਜਾ ਕੇ, ਤੇ ਉਸ ਤੋਂ ਬਾਅਦ ਨੌਨ ਸਟਾਪ ਹੀ ਜਾਣਾ ਆਪਾਂ ਕਰਤਾਰਪੁਰ।
ਪਿੱਛੇ ਤੋਂ ਸੀ, ਪਿੱਛੇ ਤੋਂ ਸੀ, ਨਹੀਂ ਆਪਣੇ
ਲਓ ਵੀ, ਪਹਿਲਾਂ ਸਭ ਤੋਂ ਜ਼ਰੂਰੀ ਕੰਮ।
ਉਹ ਚੱਲਦਾ ਨਹੀਂ ਪਿਆ। ਅੱਛਾ ਚੱਲਦਾ।
ਫੋਨ ਕਨੈਕਟ ਕਿੱਦਾਂ ਹੋਇਆ?
ਪੈਸੇ ਕਢਾ ਲਈਏ।
ਭਾਈ ਪੈਸੇ ਮਨੀ ਮਨੀ
ਪੈਸੇ ਮੰਨੀ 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 ਮੰਨੀ।
ਮਨੀ ਮਨੀ ਮਨੀ।
ਓਏ ਇਸੇ ਦਾ ਰਮਨ ਸੋ ਵਾਲਾ ਮਨੀ ਮੰਮਾ ਦੇਖ ਦਿੰਦੇ ਆ ਇਸ਼ੀ ਦਾ ਨਵਾਂ ਘਰ ਵਾਲੇ।
ਯਾਰ ਰੋਡ ਦਾ ਬਹੁਤ ਬੁਰਾ ਹਾਲ ਆ।
ਅਸੀਂ ਰੋਡ ਇੱਕ ਵੱਡੇ ਪਾਪਾ ਹੀ ਵਾਲਾ, ਵੱਡੇ ਪਾਪਾ ਹੀ ਵਾਲਾ।
ਆਪਾਂ ਜਾਵਾਂਗੇ ਹੁਣ ਜੱਸੀ ਦੇ ਕੋਲ। ਜੱਸੀ ਨੂੰ ਰਾਹ 'ਚ ਚੱਕਣਾ। ਬੌਬੀ ਭਾਜੀ ਪਿਛਲੇ ਪਾਸੇ ਆ,
ਉਹਨੇ ਪਿੱਛੇ ਹੀ ਆ,
ਆਪਣੇ ਪਿੱਛੇ ਹੀ ਆ।
ਅਰੇ ਕੋਈ
ਬਸ ਇੱਥੋਂ ਹੁਣ ਆਪਾਂ ਜੱਸੀ ਭਾਈ ਦੇ ਘਰੇ, ਜੱਸੀ ਭਾਜੀ ਨੂੰ ਨਾਲ ਲੈ ਕੇ ਸਿੱਧਾ ਆਪਾਂ ਕਰਤਾਰਪੁਰ ਫਾਇਰ ਵਰਕਸ।
ਗਾਇਸ
ਇਸ ਵਾਰ ਵੀ ਅਸੀਂ ਲੇਟ ਹੋ ਗਏ। ਅਸੀਂ ਤਾਂ ਸੋਚਿਆ ਸੀ ਅਸੀਂ ਅਗਸਤ 'ਚ ਲਿਆਵਾਂਗੇ, ਪਰ ਅਗਸਤ 'ਚ ਸਬੱਬ ਜਿਹਾ ਹੀ ਨਹੀਂ ਬਣਿਆ ਹੈਗਾ। ਮੌਸਮ ਜਿਵੇਂ ਦੀਵਾਲੀ ਲੈਣ ਨੇੜੇ ਆ ਰਹੀ ਆ, ਤਾਂ ਫਿਰ ਆਪਾਂ ਲੈਣ ਜਾ ਰਹੇ ਹਾਂ।
ਅਸੀਂ ਆਰ ਨੂੰ ਉਡਾ ਲਿਆ ਸ਼ਾਇਦ। ਅਸੀਂ
ਕੁਝ ਵੀ ਨਾ ਬੈਠੂਗਾ, ਮੈਂ ਵੀ ਹੋਈ ਗੱਡੀ 'ਚ ਬਹਿਣਾ।
ਲੈ ਜੀ।
ਸ਼ਾਮੀ ਤੂੰ ਵੀ ਆ ਜੀ, ਉਹਨਾਂ ਕੋਲ ਇੰਡੈਵਰ ਹੋਊਗੀ।
ਲਓ ਵੀ ਗੁੰਨੂ ਤਾਂ ਆ ਗਿਆ ਇੰਡੇਵਰ ਦੇ ਲਾਲਚ, ਜੱਸੀ ਭਾਈ ਦੀ ਇੰਡੇਵਰ 'ਚ ਬਹਿ ਕੇ ਜਾਊਗਾ।
ਉਹ ਨਹੀਂ, ਉਹ ਮੈਂ ਉਹਦੇ ਕਰਕੇ ਜਾ ਰਿਹਾ ਕਿਉਂਕਿ ਉੱਧਰ ਇੰਡੈਵਰ ਵੀ ਹੋਊਗੀ ਤੇ ਮੇਰਾ ਦੋਸਤ ਵੀ ਹੋਊਗਾ।
ਹਾਂ,
ਕਿੰਨੀ ਵਾਰ ਗੱਲ ਦੱਸਣੀ ਆ? ਦੋ ਹੁਣੇ ਤੀਜੀ ਵਾਰ ਆ, ਤੂੰ ਤੀਜੀ ਵਾਰ ਬੋਲਦਾ।
ਹਾਂ,
ਲੜੀ ਦਾ ਨਹੀਂ ਹੁੰਦਾ ਐਵੇਂ। ਤੂੰ ਵੀ ਜਾਣਾ ਇੰਡੇਵਰ 'ਚ?
ਪਤਾ ਨਹੀਂ, ਦੇਖੂਗਾ।
ਇੰਡੇਵਰ
ਜੇ ਉਹ ਉੱਧਰ ਹੋਊਗਾ ਤਾਂ ਮੈਂ ਜਾਊਂਗਾ, ਜੇ ਮੈਂ ਉੱਧਰ ਹੋਊਂਗਾ ਤਾਂ।
ਜੇ ਹਮਨ ਨਾ ਹੋਇਆ ਫਿਰ ਨਹੀਂ ਜਾਏਗਾ।
ਹੈਂ?
ਜੇ ਹਮਨ ਨਾ ਹੋਇਆ ਫਿਰ ਤਾਂ ਹੀ ਜਾਏਗਾ।
ਹਰਮਨ ਨੇ ਆਉਣਾ ਵਾ, ਗੱਲ ਹੋ ਗਈ ਆ।
ਅੱਛਾ, ਗੱਲ ਕਰਕੇ ਤੁਰੇ ਨੇ ਭਾਈ ਇਹ। ਤੇ ਆਪਾਂ ਜਾ ਰਹੇ ਹਾਂ, ਰਸਤੇ 'ਚ ਕਾਫਲਾ ਹੋ ਗਿਆ ਤਿੰਨ ਗੱਡੀਆਂ ਦਾ, ਇੱਕ ਆਪਣੀ, ਇੱਕ ਬੋਬੀ ਭਾਜੀ ਤੇ ਇੱਕ ਜੱਸੀ ਭਾਈ ਦੀ ਇੰਡੇਵਰ, ਜਿਹਦੇ ਵਿੱਚ ਜਵਾਕ ਭੱਜਣ ਨੂੰ ਤਿਆਰ ਨੇ। ਕਿਵੇਂ ਹੱਸਦਾ।
ਗੱਡੀ ਵਾਲੀ ਘੈਂਟ ਆ। ਤੇਰਾ ਨਾਮ ਸੇਮਿਆ ਹੋਰ।
ਲਓ ਜੀ, ਰਾਹ ਜਾਂਦੇ ਜਾਂਦੇ ਡਿਸਕਸ਼ਨ ਚੇਂਜ ਹੋ ਗਈ ਤੇ ਆਪਾਂ ਨਾ ਕਰਤਾਰਪੁਰ ਫਾਇਰਵਰਕਸ ਜਾ ਰਹੇ ਹਾਂ
ਓਏ ਮੈਂ ਨੰਬਰ ਪਲੇਟ ਨੂੰ ਬਲੈਕ ਬੋਰਡ ਬੋਲਦਾ ਨੰਬਰ ਪਲੇਟ ਨੂੰ।
ਤੇ ਸੈਮੀ ਨੰਬਰ ਪਲੇਟਾਂ ਨੂੰ ਬਲੈਕ ਬੋਰਡ ਦੱਸੀ ਜਾਂਦਾ, ਤੇ ਨਾ ਹੁਣ ਆਪਾਂ ਚੱਲੇ ਆ ਕਰਤਾਰਪੁਰ, ਨਾ ਹੁਣ ਚੱਲੇ ਆਪਾਂ ਏਕੇ ਫਾਇਰਵਰਕ।
ਨਹੀਂ, ਮੈਨੂੰ ਤਾਂ ਨਾਮ ਭੁੱਲ ਗਿਆ ਸੀ ਨਾਮ।
ਹੁਣ ਆਪਾਂ ਚੱਲੇ ਆ ਜਿੱਥੇ ਆਪਾਂ ਨੂੰ ਬੋਬੀ ਭਾਜੀ ਲੈ ਕੇ ਜਾ ਰਹੇ ਨੇ। ਉਹਨਾਂ ਦਾ ਕੋਈ ਫਰੈਂਡ ਆ ਇੱਥੇ ਤੇ ਆਹ ਪਹੁੰਚ ਹੀ ਗਏ ਮੇਰੇ ਖਿਆਲ ਆਹੀ ਆ। ਆਹ ਪਟਾਕੇ ਹੀ ਪਟਾਕੇ।
ਹੈਲੋ, ਸਤਿ ਸ਼੍ਰੀ ਅਕਾਲ ਅੰਕਲ ਜੀ।
ਇੱਧਰ ਨੂੰ ਆਪਾਂ ਮੁੜ ਗਏ ਤੇ ਉਹਨਾਂ ਦਾ ਕੋਈ ਜਾਣਕਾਰ ਆ ਬਈ, ਉਹਨਾਂ ਤੋਂ ਲਵਾਂਗੇ ਹੁਣ ਪਟਾਕੇ।
ਹੈਲੋ, ਹਾਂਜੀ ਅੰਕਲ ਜੀ।
ਗਾਇਸ ਘਰ ਦੇਖੋ,
ਘਰ ਨਹੀਂ ਫੈਕਟਰੀ ਆ ਓਏ।
ਟੂਲੀ ਨਾਲ ਜੀ 300 ਦੀ ਟੂਲੀ ਮੇਰੇ, 300 ਦੀ ਟੂਲੀ ਮੋਰਿੰਡਾ ਦੀ
ਆ ਸੀਗੇ ਪਟਾਕੇ ਹੀ ਪਟਾਕੇ।
ਦਿਖਾਈ ਆ ਬਾਈ
ਲਾਇਓ।
ਉਹ ਜਿਹੜਾ ਤੇਰਾ ਫਰੈਂਡ ਨਹੀਂ ਮਨਜੋਤ, ਉਹਦੀ ਫੈਕਟਰੀ ਵੀ ਇੱਥੇ ਹੀ ਆ।
ਉਹ 10 ਕੁ ਬਾਲਟ
ਇੰਨੀ ਦੂਰ।
ਹਾਂ,
ਆਪਾਂ ਮੈਂ
ਤੂੰ ਅੱਗੇ ਪਿਆ।
ਸਾਹਮਣੇ ਆਪਾਂ ਪਹੁੰਚ ਗਏ ਮੁੰਨੀ ਲਾਲ ਸਤਪਾਲ ਦੇ।
ਉਹ ਮੈਂ ਪਹਿਲੇ ਕਹਿਣ ਲੱਗਿਆ, ਉਹਨਾਂ ਨੇ ਚੁੱਪਤਾ ਹੀ ਨਹੀਂ ਕੀਤਾ, ਪਹਿਲੇ ਹੀ ਕਰ ਲਿਓ।
ਕਰ ਲਿਓ ਯਾਰ।
ਉਹ ਗਾਇਸ, ਨਾਲੇ ਜੋ ਜੋ ਰੋਬਲੌਕਸ ਖੇਲਦਾ ਮੈਨੂੰ ਆਪਣੀ ਆਈਡੀ ਭੇਜ ਦਿਓ, ਨਿੰਜਾ ਹਥੌਰੀ 623।
ਮੂਨੀ ਲਾ।
ਮੇਰੀ ਆਈਡੀ ਆ ਨਿੰਜਾ ਹਥੌਰੀ
ਮੈਂ ਕਹਿੰਦਾ ਨਹੀਂ ਆਪਾਂ ਆਏ ਹੋਏ ਆ ਪਹਿਲਾਂ ਉਰੇ,
ਨਹੀਂ, ਇੱਥੇ ਨਹੀਂ ਆਏ।
623।
ਜਦੋਂ ਹੈਪੀ ਲੈ ਕੇ ਆਇਆ ਸੀਗਾ।
ਮੈਂ ਲੀਕ ਕਰ ਰਿਹਾ।
ਫਿਰ ਮੈਂ ਨਹੀਂ ਸੀਗਾ ਨਾਲ।
ਤੇ ਜੋ ਜੋ ਸੀਰਪ
ਤੇ ਲਾਈਫ is so unexpected. ਆਪਾਂ ਕਿੱਥੋਂ ਕਿੱਥੇ ਜਾਣ ਨੂੰ ਨਿਕਲੇ ਸੀ ਤੇ ਕਿੱਥੇ ਪਹੁੰਚ ਗਏ ਆ। ਤੇ ਹੁਣ ਗਾਂਹ ਜਾ ਕੇ ਦੇਖਦੇ ਆ ਰੇਟ ਰੂਟ, ਜੇ ਰੇਟ ਵਾਜਬ ਹੋਏ, ਠੀਕ ਲੱਗੇ ਤਾਂ ਫਿਰ ਆਪਾਂ ਇੱਥੋਂ ਹੀ ਲਵਾਂਗੇ।
ਸਿੱਧਾ ਨਹੀਂ ਆਉਣਾ ਸੀ ਇੱਥੇ, ਕੋਈ ਹੋਰ ਜਗ੍ਹਾ ਆ ਗਏ।
ਗਾਇਸ ਹੁਣ ਗੱਡੀਆਂ ਨੇ ਅੰਦਰ ਵਾਲ ਪਾਣੀ ਆ, ਜਗ੍ਹਾ ਹੀ ਨਹੀਂ ਹੈਗੀ। ਹੁਣ
ਗੇਟ ਖੁੱਲ
ਓਏ
ਬਾੜੀ ਆ, ਗੇਟ ਖੁੱਲਿਆ।
ਗਿਆ।
ਚੱਲੋ।
ਐਡੇ ਗਾਹਕ ਆਏ ਨੇ ਤਿੰਨ ਗੱਡੀਆਂ ਭਰ ਕੇ, ਗੇਟ ਨਹੀਂ ਖੁੱਲੂ।
ਓਏ ਹੈ ਹੀ ਨਹੀਂ, ਉਹ ਜਾਣੇ ਹੈ ਹੀ ਨਹੀਂ ਉਹ ਪਿੱਛੇ।
ਆਏ ਹੋਏ ਆ ਸਨੀ ਉਰੇ, ਇਹਦੇ ਰੇਟ ਬਹੁਤ ਜ਼ਿਆਦਾ ਸੀਗੇ।
ਅੱਛਾ ਚੱਲ, ਕੀ ਪਤਾ ਬੋਬੀ ਭਾਜੀ ਕਰਕੇ ਡਿਸਕਾਊਂਟ ਮਿਲ ਜੇ।
ਜੱਸੀ ਭਾਈ ਉਹ ਹੈ ਹੀ ਨਹੀਂ।
Let's see.
ਲੈ ਵੀ ਪੜਾਕੇ ਹੀ ਪੜਾਕੇ ਪਏ ਨੇ।
ਲਵ you ਬਾਜੀ।
ਇਹ ਜਾਣੀ ਪਛਾਣੀ ਜਗ੍ਹਾ
ਜਾਣੀ ਪਛਾਣੀ ਜਗ੍ਹਾ
ਨਹੀਂ
ਐਜੀ ਇੱਕ ਜਗ੍ਹਾ ਸੀਗੀ, ਉਹ ਵੀ ਐਂ ਖੁੱਲੀ ਸੀ।
ਓ ਚੱਲੀਏ ਚੱਲੀਏ।
ਖਿੜਕੀ ਖੋਲ ਕੇ ਨਾ ਫਟਾਫਟ ਬੰਦ ਕਰ ਦੀ, ਮੱਛਰ ਵੜ ਜਾਣੇ ਅੰਦਰ।
ਓ ਚੱਲ ਮੰਮਾ, ਮੈਂ ਫੁੱਲਣਾ ਪਲੀਜ਼, ਮੈਂ ਫੁੱਲ ਦੂੰਗਾ।
ਚੱਲਦਾ ਪਿਆ।
ਹਾਂ ਠੀਕ ਆ, ਚਲੋ ਚਲੋ। ਹੈਲੋ, ਹਾਂ ਬਈ।
ਆਵੇ ਛੋਟਾ ਵਲੌਗਰ ਪਰਾਂ ਕਰ ਇਹਨੂੰ।
ਓਏ ਯਾਰ, ਵਲੌਗ ਚੱਲਦਾ ਪਿਆ।
ਕੀ ਹਾਲ ਹੈ ਜਨਾਬ? ਅਸੀਂ ਬਲੌਗ ਦਾ ਨਾਮ ਹੀ ਲੈਂਦੇ ਸੀਗੇ। ਜਦ ਨੂੰ ਮੈਂ ਦੇਖਿਆ, ਮੈਂ ਬਲੌਗ ਬਣ ਰਿਹਾ ਲੱਗਦਾ।
ਸਤਿ ਸ਼੍ਰੀ ਅਕਾਲ ਜੀ। ਆਈ ਆਪਾਂ ਆਏ ਹੋਏ ਆ ਉਰੇ ਪਹਿਲਾਂ।
ਬਣਾ ਰਿਹਾ ਸਾਰਿਆਂ ਦਾ।
ਹਾਂਜੀ।
ਮੈਂ ਕਿਹਾ ਮੈਂ ਪਹਿਲਾਂ ਆਇਆ ਹੋਇਆ ਉਰੇ, ਰੇਟ ਹਾਈ ਨੇ ਇਹਦੇ।
ਮੈਂ ਵੀ ਆਇਆ ਹੋਇਆ ਉਰੇ।
ਮੈਂ ਡਰ ਗਿਆ ਗੁਨਾਹ ਤੋਂ।
ਪਹਿਲਾਂ ਪਤਾ ਤਾਂ ਕਰੋ।
ਓਏ ਇਹਨੂੰ ਉਧਰ ਸੁੱਟ ਕੇ ਦਿਖਾ, ਉਧਰ ਬਾਹਰ।
ਕੋਈ ਭਾਈ, ਰੇਟ ਤੇ ਰੇਟ ਠੀਕ ਹੋਇਆ ਤਾਂ ਠੀਕ ਹੈ, ਨਹੀਂ ਤਾਂ ਫਿਰ ਐਂ ਹੋਇਆ।
ਪਾਪਾ ਤੁਸੀਂ ਫੜ ਲਓ, ਪਾਪਾ ਤੁਸੀਂ ਫੜ ਲਓ। ਉਲਟਾ ਵਾ।
ਲੈ, ਇਹਨਾਂ ਦੀਆਂ ਸ਼ਰਾਰਤਾਂ ਸ਼ੁਰੂ ਆ ਤੇ ਆਪਾਂ ਜਾ ਕੇ ਰੇਟ ਦੇਖਦੇ ਆ। ਲੈ, ਇਹ ਤਾਂ ਆਂਦੀ ਕਨਫਿਊਜ਼ ਹੋ ਗਏ।
ਗਾਇਸ, ਕੋਕਾ ਕੋਲਾ ਤੇ ਪਬਜੀ।
ਇਹ ਬੋਤਲ ਆ।
ਮੈਂ ਕੱਲਾ ਪਬਜੀ, ਮੈਂ ਕੱਲਾ ਪਬਜੀ।
ਅੱਛਾ, ਉਧਰ ਚਲੋ, ਇੱਕ ਮਿੰਟ ਉਧਰ
ਇੱਕ
ਤੇ ਬੰਬ
ਚਲੋ।
ਬੰਦਾ ਆ ਲੈਣਾ।
ਵਾਲੀ ਬੋਤਲ ਆਪਣਾ ਉਹ ਬਿਲਡਿੰਗ ਵਾਲੇ ਕਿੱਥੇ ਆ? ਓਏ ਤੂੰ ਛੱਡ, ਆ ਦੇਖ ਪਬਜੀ ਤੇ ਕੋਕਾ ਕੋਲਾ। ਆਪਾਂ ਨੂੰ ਕੋਕ ਵਾਲੇ ਬੰਬ ਤੇ ਪਬਜੀ ਵਾਲੇ।
ਫ੍ਰੀ ਫਾਇਰ ਵਾਲੇ ਹੈ ਹੀ ਨਹੀਂ, ਫ੍ਰੀ ਫਾਇਰ ਵਾਲੇ।
ਗਾਇਸ, ਫ੍ਰੀ ਫਾਇਰ ਵਾਲੇ ਮੇਰੇ ਅੰਦਰ ਮਜ਼ਾ ਹੀ ਆਇਆ ਸੀ।
ਓਏ ਸੇਮ ਹੁੰਦਾ ਪਰ
ਇਹਨਾਂ ਨੇ ਆਪਣਾ ਹੈ ਪਬਜੀ ਵਾਲਾ ਆਹ ਵਾਲਾ ਚੂਜ਼ ਕੀਤਾ ਸੀ, ਪਰ ਪਤਾ ਨਹੀਂ ਕਿੱਥੇ ਰਹਿ ਗਿਆ।
ਮੇਰਾ ਪਤਾ ਨਹੀਂ।
ਨਹੀਂ ਕਰਨਾ।
ਲੈ ਵੀ ਮਨੀ ਰਾਮ, ਮੁਨੀ ਰਾਮ, ਸਤਨਾਮ, ਪਤਾ ਨਹੀਂ ਕੀ ਨਾਂ ਸੀ ਇਹਨਾਂ ਤੋਂ, ਮੁਨੀ ਲਾਲ, ਮੁਨੀ ਲਾਲ ਸਤਪਾਲ, ਇਹਨਾਂ ਤੋਂ ਆਪਾਂ ਨਿਕਲ ਗਏ ਆ।
ਮੁੰਨੀ ਲਾਲ, ਮੁੰਨੀ ਲਾਲ ਸਤਪਾਲ,
ਰੇਟ ਥੋੜ੍ਹੇ ਜਿਹੇ ਸਾਰਿਆਂ ਦੇ ਜ਼ਿਆਦਾ ਲੱਗੇ ਤੇ ਆਪਾਂ ਹੁਣ ਇੱਕ ਵਾਰੀ ਜਾ ਕੇ ਦੇਖਾਂਗੇ ਕਰਤਾਰਪੁਰ ਫਾਇਰਵਰਕਸ। ਕਰਤਾਰਪੁਰ ਫਾਇਰਵਰਕਸ ਜਾ ਕੇ ਦੇਖਾਂਗੇ ਇੱਥੇ, ਕਿਉਂਕਿ ਉਹ 30 ਸ਼ਾਰਟ, 25 ਸ਼ਾਰਟ ਉਹ ਵਾਲੇ ਉੱਥੋਂ ਮੇਰੇ ਖਿਆਲ 400 450 ਰੇਟ ਆ ਤੇ ਇਹਦਾ 600 700 ਇੱਦਾਂ ਸੀਗਾ ਕੰਪਨੀ ਦੇ ਹਿਸਾਬ ਨਾਲ।
ਐਵਰਗ੍ਰੀਨ ਕਰਤਾਰਪੁਰ ਫਾਇਰ।
ਤੇ ਹੁਣ ਚੱਲਦੇ ਹਾਂ ਆਪਾਂ ਕਰਤਾਰਪੁਰ ਫਾਇਰਵਰਕਸ। ਮੂਹਰੇ ਮੂਹਰੇ ਜਾਂਦੀ ਜੱਸੀ ਭਾਈ ਦੀ ਗੱਡੀ ਧੂੜਾਂ ਪੱਟਦੀ। ਲਓ ਜੀ, ਭਰਤੀ ਆਪਾਂ ਲੋਕੇਸ਼ਨ ਕਰਤਾਰਪੁਰ ਫਾਇਰਵਰਕਸ ਦੀ ਤੇ 35 ਮਿੰਟ 20 ਕਿਲੋਮੀਟਰ ਆਪਾਂ ਪਹੁੰਚ ਜਾਣਾ, ਅੱਧਾ ਘੰਟਾ ਹੀ ਲਾਵਾਂਗੇ ਜਿਹੜੇ ਹਿਸਾਬ ਨਾਲ ਸਾਡੀ ਗੱਡੀਆਂ ਦੀ ਸਪੀਡ ਆ।
ਇੰਨਾ ਤੇਜ਼ ਕਿਉਂ ਚਲਾਉਂਦਾ? ਉਹਨੂੰ ਮੋਟਰ ਬਾਈਕ ਕਰਕੇ।
ਆ ਦੇਖ, ਅੰਗਰੇਜ਼ਾਂ ਦੇ ਜ਼ਮਾਨੇ ਦਾ ਵਾ।
ਹੈਂ?
ਹਾਂ, ਅੰਗਰੇਜ਼ਾਂ ਨੇ ਬਣਾਇਆ ਸੀ ਇਹ ਵਾਲਾ ਪੁਲ। ਕਿੰਨਾ ਪੁਰਾਣਾ ਵਾ ਦੇਖ।
ਨਾਲ ਲੋਕੀ ਵੀ ਕਹਿੰਦੇ ਪਿਆਣੇ ਆ। ਮੈਂ ਮਜ਼ਾਕ ਤੇ ਕਿਹਾ ਸੀ।
ਕਾਫੀ ਅੰਦਰ ਆਪਾਂ ਆ ਗਏ ਨਹਿਰੋਂ ਨਹਿਰ ਜਾਂਦੇ ਜਾਂਦੇ। ਤੇ ਆਹ ਬੂਟੇ ਜਿਹੇ ਕਿੰਨੇ ਸੋਹਣੇ ਨੇ। ਪਿਛਲੀ ਵਾਰੀ ਆਪਾਂ ਆਏ ਸੀ ਹੋਰ ਤਰ੍ਹਾਂ ਦੇ ਸੀ, ਇਸ ਵਾਰੀ ਹੋਰ ਤਰ੍ਹਾਂ ਦੇ ਨੇ।
ਹੈਂ? ਓਏ ਉਹ ਵਾਲੇ ਆ, ਫੂਕ ਮਾਰ ਕੇ ਉੱਡ ਜਾਂਦੇ ਆ ਉਹ ਵਾਲੇ ਆ।
ਹਾਂ, ਡੈਂਡੇਲੀਅਨਸ, ਉਹਨਾਂ ਦੇ ਇਹਨਾਂ ਦੇ ਸੀਡਸ ਹੁੰਦੇ ਨੇ ਉਹ।
ਹਾਂਜੀ।
ਤੇ ਸੈਮੀ ਦੇਖਦਾ ਕਿ ਜੰਗਲ ਬੜਾ ਘਣਾ ਵਾ ਇੱਧਰ,
ਇੱਧਰ ਵੁਲਫ ਵੀ ਆਂਦਾ।
ਪਿੱਛੇ ਜ਼ਿਆਦਾ ਸੀਗਾ।
ਨਹੀਂ, ਰਾਤ ਨੂੰ ਵੁਲਫ ਹੁੰਦਾ ਹੈ, ਰਾਤ ਨੂੰ।
ਵੁਲਫ ਨਹੀਂ ਹੁੰਦੇ ਇੱਥੇ।
ਵੁਲਫ ਕਿਆ ਹੁੰਦੇ ਆ?
ਆ ਦੇਖ ਅੱਗੇ ਫਿਰ ਕਿੰਨਾ ਉਹ ਆ, ਦਿਖਦਾ ਹੀ ਨਹੀਂ ਅੰਦਰ ਕੀ ਆ। ਦੇਖੀ।
ਹਾਂਜੀ, ਇੱਥੋਂ ਟੋ ਟੋ ਦਾ ਡਿੱਗੀ ਜਾਂਦਾ ਸਾਹਮਣੇ ਉਹ ਆ ਜਾਂਦਾ।
ਇੱਕ ਪਾਸੇ ਨਹਿਰ, ਇੱਕ ਪਾਸੇ ਜੰਗਲ,
ਮੈਂ ਕਿਸੇ ਤੇ ਅੱਖ ਦੇਖੀ ਸੁਣਨੀ।
ਕਿਸੇ ਦੀ ਅੱਖ ਨਹੀਂ ਹੈਗੀ ਇੱਥੇ।
ਨਹੀਂ, ਲਾਲ ਲਾਕਾ ਵਾਈਟ ਵਾਈਟ ਜੀ ਦਿਖੀ ਸੀ ਬਸ। ਉਹ ਵੀ ਨਾ ਵਾਈਟ।
YouTube ਘੱਟ ਦੇਖਿਆ ਕਰ।
ਯੂਟਿਊਬ ਤੋਂ ਰਹੀ ਲਾ, ਮੈਂ ਦੇਖਿਆ ਮੈਂ।
ਇਹ ਆਓ ਪਿੱਪਲ ਜਿੱਥੇ ਆ ਗਏ ਆਪਣੇ ਪਿੱਛੇ
ਓਏ ਆ ਗਏ ਆਪਣੇ ਪਿੱਛੇ। ਬਸ ਉਹ ਨਹੀਂ ਆਏ।
ਉਹ ਅੱਗੇ ਨੇ ਆਪਣੇ
ਜੱਸੀ ਭਾਜੀ
ਹਾਂਜੀ,
ਤੋਂ।
ਅੱਗੇ ਨੇ।
ਉਹ ਆ ਗਏ ਵੀ ਜਾਣ।
ਤੇ ਜਿੱਧਰੋਂ ਮੁੜੇ ਆ ਉਹੀ ਪੁਆਇੰਟ ਸੀਗਾ ਜਿੱਥੇ ਪਿਛਲੀ ਵਾਰੀ ਸਾਰੇ ਲਗਭਗ ਮੋਗਲੀ ਬਣੇ ਸੀਗੇ, ਝੂਟੇ ਮਾਟੇ ਚੰਗੇ ਹੀ ਲਏ ਸੀ ਪਿੱਪਲ ਨਾਲ।
ਝੂਟੇ ਮਾਟੇ ਲਿੱਤੇ ਸੀ।
ਤੇ ਉਦੋਂ ਕੁਛ ਨਹੀਂ ਸੀਗਾ, ਹੁਣ ਉੱਥੇ ਚੁੰਨੀਆਂ ਜਿਹੀਆਂ ਬੰਨੀਆਂ ਹੋਈਆਂ ਮੇਰੇ ਖਿਆਲ ਪਹਿਲਾਂ ਵੀ ਸੀਗੀਆਂ।
ਨਹੀਂ, ਪਹਿਲਾਂ ਵੀ ਸੀਗੇ।
ਅੱਛਾ, ਤੇ ਬਸ ਹੁਣ ਪਹੁੰਚਣ ਵਾਲੇ ਆ, 7 ਕਿਲੋਮੀਟਰ ਰਹਿ ਗਿਆ।
ਹਾਂ ਹਾਂ ਹਾਂਜੀ, ਇੱਧਰ ਇੱਦਾਂ ਕਰਕੇ
ਕਿੰਨਾ ਸੋਹਣਾ ਹਾਊਸ ਬੰਦਾ ਉਹ ਦੇਖ, ਇੱਦਾਂ ਕਰਕੇ ਇੱਦਾਂ ਨਹੀਂ ਪਹੁੰਚ ਗਏ,
ਪਹੁੰਚ ਗਏ।
ਪਹੁੰਚ ਗਏ ਸੀ ਕਰਤਾਰਪੁਰ।
ਪਹੁੰਚ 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 ਗਏ। ਉਹ ਕਹਿੰਦੇ ਉੱਧਰ ਲਾ ਦੋ, ਉਹ ਕਹਿੰਦੇ ਉੱਧਰ ਲਾ ਲੋ।
ਹਾਂ ਹਾਂ ਪੁੱਤਰ, ਹਾਂ।
ਓਏ ਉਹ ਕਹਿੰਦੇ ਉੱਧਰ ਲਾ ਲੋ।
ਓਏ ਹਾਂ, ਇੱਥੇ ਲਾ ਦੇ।
ਕਿੱਧਰ ਆ?
ਇੱਥੇ ਲਾ ਲਾ ਸਿੱਧੀ ਕਰਕੇ। ਚਲੋ ਜੀ।
ਨਵਾਂ ਆਫਿਸ ਬਣਾ ਲਿਆ ਇਹਨਾਂ ਨੇ।
ਚਲੋ ਜੀ।
ਹਾਂ
ਨਹੀਂ, ਨਵਾਂ ਆਫਿਸ ਤੋਂ ਹੀ ਹੋਈ ਆ। ਆ ਮੈਂ ਦਿਨ ਚ ਕਿੱਪਿਆ ਕੋਲੀਏ।
ਹਾਂ, ਖੋਲ, ਖੋਲਣਾ ਨਹੀਂ। ਲੈ ਵੀ ਪਹੁੰਚ ਗਏ, ਬੜਾ ਦੂਰ ਲੱਗਿਆ ਇਸ ਵਾਰੀ।
ਆਪਾਂ ਦੂਜੇ ਕਿਤੋਂ ਆਏ ਆ। ਤੇਰਾ ਫੋਨ।
ਤੇਰਾ ਫੋਨ।
ਇੱਕ
ਲੈ, ਸੈਮੀ ਨੂੰ ਛੱਲੀਆਂ ਦਾ ਬੜਾ ਸ਼ੌਂਕ ਆ, ਛੱਲੀਆਂ ਲੱਗੀਆਂ ਦਿਖਾਤੀਆਂ ਇਹਨੂੰ।
ਓਏ ਆਇਆ।
ਉਹ ਦੇਖੋ ਸਾਹਮਣੇ ਆ।
ਓਏ ਆ ਸੀ।
ਨਹੀਂ, ਛੋਟੀਆਂ ਨੇ ਪੁੱਤ ਹਲੇ।
ਛੋਟੀ ਆ ਉਹ, ਉਹਲੀ ਸਾਈਡ ਤੇ ਦੇਖੀ ਉੱਧਰ।
ਹੋਰ ਦੇਖ ਕੇ ਆਉਂਦੇ ਅੱਗੇ।
ਓਏ ਆ ਸਾਰੀ ਆ।
ਵੈਸੇ ਪਟਾਕਿਆਂ ਦੇ ਰੇਟ ਦੀ ਗੱਲ ਹੋ ਗਈ।
ਚਾਚੂ, ਹੱਥ ਫੜੇ ਉਹਨਾਂ।
ਉੱਥੇ ਜਿਹੜਾ ਡੱਬਾ ਸੜਦਾ ਸੀ, ਇੱਥੇ ਪਿਆ ਦਾ ਵਾ।
ਚੱਲੀਆਂ ਚੱਲੀਆਂ ਬਲਦੇ।
ਇਹ ਨਹੀਂ ਹੈਗੀ ਛੱਲੀਆਂ, ਆ ਦੇਖ।
ਹਾਂ, ਨਹੀਂ ਛੱਲੀਆਂ।
ਓਏ ਆ ਕੁਛ ਹੋਇਆ।
ਉਹ ਆ ਛੱਲੀ ਲੱਗੀ ਹੋਈ, ਉਹ ਦੇਖ ਉੱਥੇ, ਉਹ ਆ ਛੱਲੀ।
ਉਹ ਦੇਖ ਓਏ ਯਾਰ, ਮੈਨੂੰ ਕਿਉਂ ਗਿਆ?
ਉਹ ਦੇਖ।
ਪਾਣੀ ਚ ਇਹ।
ਹਾਂ, ਤੋੜਿਓ ਨਾ, ਹਜੇ ਛੋਟੀ ਆ।
ਚਲੋ ਦੇਖ ਕੇ ਆਉਣੇ ਅੱਗੇ ਕੀ ਪਤਾ। ਓਏ।
ਓਏ ਆ ਦੇਖੋ।
ਓਏ ਆ ਦੇਖ ਲੈ।
ਓਏ ਦੇਖੋ, ਹੋਰ ਵੀ ਆ ਬਾਲ ਵਾਲਾ, ਬਾਲ ਵਾਲਾ। ਉਹ ਤੇਰੀ ਓਏ ਕੱਟੀਏ।
ਨਾ, ਕੱਚੀਆਂ ਨੇ ਪੁੱਤ ਹਲੇ।
Like and subscribe.
Like and subscribe. ਲੈ ਵੀ ਬੜਿਆ ਇਹ ਸ਼ੌਕੀਨ ਆ ਸੈਮੀ ਭੁੱਜੀਆਂ ਛੱਲੀਆਂ ਖਾਣ ਦਾ, ਸਟੀਮਡ ਕਾਰਨ। ਅੱਜ ਇਹਨੇ ਦੇਖ ਲਈਆਂ ਉੱਗਦੀਆਂ।
ਆ ਦੇਖੋ, ਇੱਕ ਟੋਟੀ ਮੈਂ।
ਪੰਜ ਐਤਵਾਰ ਨੂੰ ਵੈਸੇ ਕਰਾਉਣੇ ਆ, ਵੈਸੇ ਵੀ ਮਹਿੰਗਾ ਪੈਂਦਾ।
ਚਿੜ ਚਿੜ ਕਿੱਥੇ ਆ?
ਇੱਕ ਤਾਂ ਵੀਰੇ 60 ਰੁਪਏ ਵਾਲੀ ਆ, ਇੱਕ ਆ 130 ਰੁਪਏ ਡੱਬਾ ਜੀ।
ਪੈਕੇਟ ਵਾਲੀ ਲੈਣੀ? ਨਹੀਂ ਨਹੀਂ ਨਹੀਂ, ਆ ਦੇ ਦੇ। ਇਹ ਵੀ ਤੂੰ ਹਲੇ ਨਹੀਂ ਨਹੀਂ, ਪੰਜ ਕਿਵੇਂ ਚੱਲੂ? ਇਹ ਲਿਖ ਦੇ, ਚਾਰ ਲਿਖ ਦੇ ਡੱਬੀਆਂ,
ਪੰਜ ਸੈੱਟ। ਲਓ ਜੀ।
ਇਹ ਆ ਇੱਕ ਆ ਲਿਖ। ਮੁਰਗਾ ਹੈਗਾ, ਮੁਰਗਾ 250 ਵਾਲਾ।
ਗੁਰੂ, ਉੱਪਰ ਵਜਨ ਨਾ ਪਾਓ।
30 ਸ਼ਾਟ 450, ਉੱਥੇ ਸੀਗਾ 600, 700, ਇੱਥੇ ਹੈਗਾ 450। ਹਲੇ ਤੱਕ ਇਹਨਾਂ ਦਾ ਰੇਟ ਨਹੀਂ ਬੀਟ ਹੋਇਆ ਭਾਈ ਕਿਸੇ ਤੋਂ।
ਇਹ ਕੋਕ ਵਾਲੀ ਲੈਣ, ਦੂਜੇ ਕਿਹੜੇ ਆ?
ਤੀਜੀ ਵੀਡੀਓ ਆਪਾਂ ਬਣਾ ਰਹੇ।
ਇਹ ਦੋ ਡੱਬੇ।
ਐਵੇਂ ਥੋੜੀ ਭੀੜ ਪੈਂਦੀ ਆ।
ਤਿੰਨ ਤਿੰਨ ਡੱਬੇ।
ਇਹ ਤੁਸੀਂ ਡਿਸਪਲੇ ਦੇਖੋ ਤੇ ਉੱਥੇ ਪਰਚੀ ਬਣਾ ਕੇ ਉੱਥੋਂ ਲੈ ਲਓ।
ਹਾਂ, ਬਸ ਇੱਥੇ ਤਾਂ ਪਰਚੀ ਮਿਲਣੀ ਆ, ਉਹ ਬਾਈ ਬਣਾਈ ਜਾਂਦਾ ਪਰਚੀ ਬਣਾ ਕੇ, ਪੈਸੇ ਉੱਧਰ ਤੇ ਸਮਾਨ ਵੀ ਉੱਧਰ।
ਪਹਿਲਾਂ ਗੰਗਾ ਚੱਲਦੀ ਆ, ਫਿਰ
ਜਦੋਂ ਆਪਣੀ ਸਲਿੱਪ ਬਣਾਉਣਗੇ ਉਦੋਂ ਦੱਸੀ।
ਇੱਕ ਬੀੜੀ ਬੰਬ ਮੰਗ ਲਓ, ਮੈਂ ਹੁਣ ਚਲਾਉਣਾ।
ਕਿਹੜਾ?
ਬੀੜੀ ਬੰਬ।
ਹੁਣੇ ਚਲਾਣਾ? ਇੱਥੇ ਹੀ? ਇੱਥੇ ਨਹੀਂ ਚਲਾਉਣਾ ਦਿੰਦੇ।
ਲਿਖ ਦੋ ਗੁਣਰਾਜ, ਲਿਖ ਦੋ ਗੁਣਰਾਜ।
ਸੀੜੀ ਵਾਲੀ ਦੂਜੀ ਛੋਟੀ ਵਾਲੀ, ਸੀੜੀ ਵਾਲੀ ਆ।
ਆ ਜਾ, ਤੇਰੀ ਪਰਚੀ ਬਣਨ ਲੱਗੀ।
ਸੀੜੀ ਵਾਲੀ ਇੱਕ ਲਿਖ ਦੇ।
ਅਨਾਰ ਕਿਹੜਾ ਵਧੀਆ ਵੀਰੇ ਸਾਰਿਆਂ ਨਾਲੋਂ?
ਹਾਂਜੀ, ਇੱਕ ਲਿਖ ਦੇ 150 ਪਟਾਕੇ ਵਾਲੀ।
ਸੈਮੀ, ਤੂੰ ਕਿਹੜਾ ਲੈਣਾ ਦੱਸਦੀ ਓਏ।
160 ਵਾਲਾ ਮਲਟੀ ਕਲਰ ਆ।
ਤੇ ਜਿਹੜਾ ਆਹ?
ਇਹ ਮਲਟੀ ਕਲਰ ਆ, ਸਿੰਪਲ ਆ ਵੀਰੇ।
ਇਹ ਸਿੰਪਲ।
ਭਈਆ ਨਿੱਕ
ਆ ਮੋਰ ਵਾਲਾ ਵਾ, ਆ ਕ੍ਰੈਕਲਿੰਗ ਵਾਲਾ ਵਾ।
ਚਲੋ ਬਣਾਉਂਦੇ ਆ ਪਹਿਲਾਂ ਪਰਚੀ। ਬਣ ਗਈ ਆਪਣੀ ਪਰਚੀ। ਇਹ ਸਿਰਫ ਕੁਆਂਟੀਟੀ ਲੱਗੀ ਆ, ਰੇਟ ਉੱਧਰ ਜਾ ਕੇ ਲੱਗੂ। ਤੇ ਜਿਹੜਾ ਉੱਥੇ ਬੁਲਟ ਬੰਬ ਸ਼ੁਰੂ ਹੁੰਦਾ ਸੀ 60 ਰੁਪਈਏ ਤੋਂ, ਇੱਥੇ 35 ਤੋਂ ਸ਼ੁਰੂ ਆ। ਤੇ ਜਿਹੜਾ ਮਤਲਬ ਕੌਕ ਵਾਲਾ 60 ਵਾਲਾ ਦੇ ਰਹੇ ਸੀ, ਇੱਥੇ 50 ਦਾ। ਤੇ ਜਿਹੜਾ 30 ਸ਼ਾਟ ਉੱਥੇ ਸੀਗਾ 600, 700 ਦਾ, 450 ਓਨਲੀ। ਚੱਕਰੀਆਂ ਘੱਟ ਤੋਂ ਘੱਟ 30 ਰੁਪਏ ਆ, ਉਹ ਬਾਹਲੀ ਹਲਕੀ ਆ, ਪਰ 50 ਦੀ ਵਧੀਆ ਚੱਕਰੀ ਮਿਲ ਜਾਂਦੀ ਆ। ਤੇ 50 ਕੁ ਦਾ ਹੀ ਅਨਾਰ ਦਾ ਡੱਬਾ ਸ਼ੁਰੂ ਆ। ਮਤਲਬ ਇਹਨਾਂ ਦਾ ਰੇਟ ਹਾਲੇ ਤੱਕ ਕੋਈ ਬੀਟ ਨਹੀਂ ਕਰ ਸਕਿਆ। ਕੱਢਦੇ ਕੱਢਦੇ ਪਟਾਕੇ ਇਕੱਠੇ ਕਰਦੇ ਸਾਨੂੰ ਰਾਤ ਹੋ ਚੱਲੀ ਤੇ ਜਵਾਕਾਂ ਦੀ ਵੀ ਐਨਰਜੀ ਸਾਰੀ ਡਾਊਨ ਹੋ ਗਈ। ਦੋਨੇ ਜਣੇ ਅੱਗੇ ਜਾਂਦੇ ਨੇ, ਸੈਮੀ ਆ ਤੁਰਿਆ ਜਾਂਦਾ, ਥੱਕ ਗਏ ਵਿਚਾਰੇ ਪੂਰੇ। ਤੇ ਬਸ ਹੁਣ ਇੰਤਜ਼ਾਰ ਆ ਕਿ ਆਪਣੇ ਪਟਾਕੇ ਬੰਨੇ ਜਾਣ ਤੇ ਆਪਾਂ ਘਰੇ ਚੱਲੀਏ ਹੁਣ।
ਹੋਏ ਹੋਏ ਹੋਏ।
ਇਹ ਪਤਾ ਕੀ ਆ ਉੱਥੇ?
ਗਾਇਸ, ਆਪਾਂ ਕੁੱਤੇ ਨੂੰ ਡਰਾ ਰਹੇ ਹਾਂ।
ਕੁੱਤਾ ਤੁਹਾਨੂੰ ਡਰਾ ਰਿਹਾ ਜਿਸ ਹਿਸਾਬ ਨਾਲ ਭੱਜ ਰਹੇ ਹੋ। ਜਾਨੂ ਅਸੀਂ ਪਟਾਕੇ ਲੈ ਕੇ ਬਾਹਰ ਆਏ ਆ, ਇਹਨਾਂ ਦੀਆਂ ਸ਼ਕਲਾਂ ਦੇਖਣ ਵਾਲੀਆਂ।
ਆੜੇ ਕੋ ਮੈਂ ਕਿੰਨਾ ਜ਼ੋਰ ਸੁੱਟੂਗਾ।
ਓ ਤੇਰੀ ਓਏ,
ਹੁਣ ਇਹ ਤੋਂ ਵੱਡਾ।
ਓ ਤੇਰੀ ਓਏ।
ਗਾਇਸ ਦੇਖੋ ਹਰਮਨ ਨੇ ਵੀ ਚੱਪਲ ਦਾ ਕੀ ਹਾਲ ਕੀਤਾ।
ਆ ਚੱਪਲਾਂ ਪੈਂਟਾਂ ਦੇਖ ਲਓ ਆਪਣੀਆਂ।
ਅਰੇ ਕੋਈ ਨਹੀਂ ਕੀ ਕੀਤਾ ਹਾਂ ਮੰਨ ਗਿਆ।
ਹੁਣ ਮੰਮੀਆਂ ਕੁੱਟਣਗੀਆਂ ਜਾ ਕੇ। ਤੇ ਜਾਨੂੰ ਆਪਣੇ ਪਟਾਕੇ ਆਂਦੇ ਨੇ, ਆਪਾਂ ਇੱਥੇ ਬੱਚਿਆਂ ਕਰਦੇ ਇੰਜੋਏ। ਚੈੱਕ
ਕੁੱਤੇ ਕਿਉਂ ਮੈਂ ਕਿਹਾ ਨਹੀਂ।
ਗਾਇਸ
ਚੈੱਕ, ਉਹ ਬੱਲੇ ਓਏ,
ਗਾਇਸ
ਇਹਦਾ ਇੱਥੇ ਹੀ ਰਹਿ ਜਾਣਾ। ਗੱਡੀ ਖੋਲਦਾ, ਚੱਲ ਸੈਮੀ ਜਾ ਕੇ ਗੱਡੀ ਖੋਲ।
ਪਟਾਕੇ ਮਿਲ ਗਏ, ਪਟਾਕੇ।
ਹਾਂ
ਕੈਮਰਾ ਲੈ ਮੈਂ ਉੱਧਰ ਵਲੌਗ ਬਣਾਉਣਾ।
ਪਹਿਲਾਂ ਪਟਾਕੇ ਤੇ ਰਖਾ ਲਾ। ਕਿੰਨੇ ਦੇ ਆਏ ਪ੍ਰਿੰਸ ਭਾਜੀ ਆਪਣੇ?
5000 ਦੇ।
ਲੈ ਵੀ 5000 ਦੇ ਪਟਾਕੇ ਆ ਗਏ। ਉਹਦੇ ਨਾਲ ਲਗਭਗ ਆਪਣਾ 20% ਬਚਾ ਰਿਹਾ।
5000 ਦੀ ਬੋਰੀ ਭਰ ਗਈ ਹੋਰ।
5000 ਦੀ ਬੋਰੀ ਤੇ ਉਹ ਵੱਖਰਾ
ਹੋ ਗਿਆ ਨਾ, ਹੁਣ ਛੱਤ ਲਿਆਏ ਨੇ। ਛੋਟਾ ਜਿਹਾ ਇੱਕ ਜਿਵੇਂ ਮੋਟਰ ਵਾਲਾ ਕਮਰਾ ਹੁੰਦਾ ਨਾ, ਪਿੱਛੇ ਮੰਜਾ ਡਾਹਿਆ ਹੁੰਦਾ।
ਲੋ ਬਈ, ਸ਼ਾਪਿੰਗ ਮੁਕੰਮਲ ਹੋ ਗਈ, ਸਾਰਿਆਂ ਨੇ ਗੱਡੀਆਂ ਲੋਡ ਕੀਤੀਆਂ, ਬਿੱਲ ਵੀ ਲੈ ਲਏ ਰਾਹਦਾਰੀ ਲਈ। ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ ਤੇ ਵਲੌਗ ਦਾ ਕਰਦੇ ਹਾਂ ਇੱਥੇ ਦੀ ਐਂਡ।
ਆ ਜੱਸੀ ਭਾਜੀ ਨੂੰ ਨਾਲ ਲੈ ਜੱਸੀ ਭਾਜੀ ਵਲੌਗ ਐਂਡ ਕਰਨ ਲੱਗੇ।
ਤੇ
ਭਾਜੀ ਪਟਾਕੇ ਲਏ ਐਂਡ ਹਰੇਕ ਸਾਲ ਦੀ ਤਰ੍ਹਾਂ ਨਜ਼ਾਰਾ ਆ ਗਿਆ ਪਟਾਕੇ ਲੈ ਕੇ, ਔਰ ਰੇਟ ਬਹੁਤ ਜ਼ਿਆਦਾ ਜੈਨੂਅਨ। ਕੌਕ ਦੇ ਉੱਤੇ 70% ਆਫ ਦੇ ਰਿਹਾ ਇੱਥੇ, 70% ਆਫ।
ਵਾਹ, ਅਸਲ 'ਚ ਕਿੰਨਾ?
ਉਹ ਭਾਜੀ ਕਹਿਣ ਨੂੰ ਕੀ ਆ ਯਾਰ, ਨਹੀਂ ਆਮ ਕਿਤੇ 60% ਮਿਲਦਾ, ਇੱਥੇ 65% ਮਿਲਦਾ।
ਮਤਲਬ ਸਾਰਿਆਂ ਤੋਂ ਘੱਟ ਰੇਟ ਆ।
ਹਾਂ, ਜੇ ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਗੇ ਫਿਰ 70% ਆ, ਇਹਨਾਂ ਨੂੰ ਕਹਿਣਾ ਪੈਣਾ,
ਹਾਂ,
ਹਾਂ ਹਾਂ, ਜ਼ਿੰਮੇਵਾਰੀ ਕੋਈ ਨਹੀਂ।
ਫਿਰ 70% ਆਫ ਆ।
ਜੇ ਨਹੀਂ ਦੇਣਗੇ GS pack ਦਾ ਨੰਬਰ ਮੈਂਸ਼ਨ ਕੀਤਾ ਜਾਊਗਾ, 5% ਇਹਨਾਂ ਤੋਂ ਲਿਆ ਸਕਦਾ।
ਕੁਆਲਿਟੀ ਚੌਂਕ ਤੋਂ ਲੇਬਰ ਚੌਂਕ ਵੱਲ ਜਾਂਦੇ ਹੋਏ ਬਸ ਅੱਧੇ ਕੁ 'ਚ ਪੈਂਦਾ।
ਹਾਂ,
ਦਲਜੀਤ ਕੁੱਲਰ ਵਾਲ ਸਾਹਮਣੇ।
ਸਾਹਮਣੇ।
ਚਲੋ ਠੀਕ ਆ ਬਾਈ।
ਚਲੋ ਬਾਏ ਬਾਏ।